ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਖਾਲਸਾ ਕਾਲਜ ਗਵਰਨਿੰਗ ਕੌਂਸਲ ਦੀਆਂ ਜੋ ਮਹਾਨ ਪਰੰਪਰਾਵਾਂ ਨੇ, ਰਵਾਇਤਾਂ ਨੇ, ਉਹਦੇ ਅਨੁਸਾਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਸਮੂਹ ਵਿੱਦਿਅਕ ਅਦਾਰੇ, ਚੌਦਾਂ ਕਾਲਜ, ਛੇ ਸਕੂਲ, ਖਾਲਸਾ ਯੂਨੀਵਰਸਿਟੀ ਤੇ ਸਭਨਾਂ ਦੇ ਸਟਾਫ, ਵਿਦਿਆਰਥੀ, ਸਾਡੇ ਪ੍ਰਬੰਧਕ ਜਨ, ਤਕਰੀਬਨ ਤੀਹ ਹਜ਼ਾਰ ਦੇ ਕਰੀਬ ਜਿਹੜੀ ਸਾਡੀ ਸੰਗਤ ਹੈ, ਜੋ ਹਰ ਸਾਲ ਇਹ nagar kirtan ਤੇ ਹਰਮੰਦਰ ਸਾਹਿਬ ਤੱਕ ਜਾਂਦੇ ਆ ਆਪਣੇ ਸਤਿਗੁਰਾਂ ਨੂੰ ਅ, ਸ਼ਰਧਾ ਦੇ ਵਸ ਔਰ ਆਪਣੇ ਬੱਚਿਆਂ ਵਿੱਚ ਇੱਕ ਅਮੀਰ ਸੰਸਕਾਰ ਪੈਦਾ ਕਰਨ ਲਈ। ਇਸ ਲਈ ਸਮੂਹ ਸੰਗਤਾਂ ਨੂੰ ਸਾਡੀ ਮਹਾਨ ਸੰਸਥਾ ਵੱਲੋਂ ਬਹੁਤ ਬਹੁਤ ਮੁਬਾਰਕਬਾਦ। ਸਤਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ।
ਕਲਯੁਗ ਦੇ ਅਵਤਾਰ ਕਰ ਧੰਨ ਧੰਨ guru nanak dev ji ਦੇ ਮਹਾਰਾਜ ਦੇ ਅਵਤਾਰ ਪੁਰਬ ਦੀਆਂ ਸਾਰੀ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅੱਜ ਅਸੀਂ ਪਿਛਲੇ ਹਜ਼ਾਰਾਂ ਸੈਂਕੜੇ ਸਾਲਾਂ ਦੇ ਅ, ਪ੍ਰਚਲਿਤ ਰਿਵਾਜ ਦੇ ਕਰਕੇ ਖਾਲਸਾ ਕਾਲਜ ਵੱਲੋਂ ਅਸੀਂ nagar kirtan ਕੱਢ ਰਹੇ ਹਾਂ, ਜੋ ਅਕਾਲ ਤਖਤ ਸਾਹਿਬ ਵੱਲ ਜਾਊਗਾ। ਖਾਲਸਾ ਯੂਨੀਵਰਸਿਟੀ ਬਣ ਗਈ ਹੈ ਔਰ ਉਹਦੇ ਵਿੱਚ ਵੀ ਐਡਮਿਸ਼ਨ ਹੋ ਕੇ ਉਹਦੇ ਬੱਚੇ ਵੀ ਨਾਲ ਜਾ ਰਹੇ ਆ। ਚੌਂਤੀ ਹਜ਼ਾਰ ਬੱਚਾ ਔਰ ਕਰੀਬ ਚਾਰ ਹਜ਼ਾਰ ਸਟਾਫ, ਟੀਚਿੰਗ, ਨਾਨ ਟੀਚਿੰਗ, ਇਹ ਗੁਰੂ ਸਾਹਿਬ ਦਰਸ਼ਨਾਂ ਲਈ ਨਾਲ ਚੱਲ ਰਿਹਾ।